Tiwana Radio ਦੇ ਸਤਿਕਾਰਤ ਸਰੋਤਿਓ, ਸੁੰਦਰਤਾ ਮਨ ਦੀ, ਤਨ ਦੀ ਹੁੰਦੀ ਹੈ। ਮਨ ਦੀ ਸੁੰਦਰਤਾ ਲਈ ਅੱਛਾ ਲਿਟਰੇਚਰ ਤੇ ਤਨ ਦੀ ਸੁੰਦਰਤਾ ਦੇ ਲਈ ਸਾਬਣ, ਸੋਡੇ, ਪਤਾ ਨਹੀਂ ਕੀ ਕੀ ਵਰਤਿਆ ਜਾਂਦਾ, ਬਾਇਓਟੈਕਸ, ਪਤਾ ਨਹੀਂ ਕੀ ਕੀ ਚੱਲ ਰਿਹਾ। ਪਰ ਇਸ ਸੰਬੰਧੀ ਇੱਕ ਰਿਪੋਰਟ ਹੈ ਕਿ ਉਮਰ ਨੂੰ ਥਾਂ ਰੋਕਣ, ਉਮਰ ਘਟਾਉਣ ਦਾ, ਚਿਹਰੇ ਚਮਕਾਉਣ ਦਾ ਅਠਵੰਜਾ ਲੱਖ ਕਰੋੜ ਦਾ ਬਾਜ਼ਾਰ ਹੈ। ਤੇ ਜਵਾਨੀ ਦੇ ਵਿੱਚ ਹੁਣ ਉਮਰ ਇੱਕ ਪੜਾਅ ਤੇ ਨਹੀਂ ਰੁਕਦੀ, ਭੇਡ ਤੇ ਵੀ ਜਵਾਨੀ ਢਾਈ ਦਿਨ ਆਉਂਦੀ ਹੈ। ਤੇ ਉਹ ਇੱਕ ਬੜਾ ਸੋਹਣਾ ਉਮਰ ਦੇ ਬਾਰੇ ਲਿਖਿਆ ਸ਼ਾਹ ਮੁਹੰਮਦ ਸਾਹਿਬ ਨੇ ਕਿ ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਸਦਾ ਨਹੀਂ ਜੇ ਵਾਲ ਵਰੇਸ ਮੀਆਂ, ਸਦਾ ਰਹਿਣ ਨਾ ਦੌਲਤਾਂ ਫੀਲ ਘੋੜੇ, ਸਦਾ ਰਹਿਣ ਨਾ ਰਾਜਿਆਂ ਦੇਸ ਮੀਆਂ, ਸ਼ਾਹ ਮੁਹੰਮਦਾ ਸਦਾ ਨਾ ਰੂਪ ਰਹਿਣੇ, ਸਦਾ ਰਹਿਣ ਨਾ ਕਾਲੜੇ ਕੇਸ ਮੀਆਂ। ਪਰ ਅਸੀਂ ਸਦੀਵੀ ਕਾਲੇ ਕੇਸ ਰੱਖਣਾ ਚਾਹੁੰਦੇ ਹਾਂ, ਸਦੀਵੀ ਜਵਾਨੀ ਰੱਖਣਾ ਚਾਹੁੰਦੇ ਹਾਂ। ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਸਦਾ ਨਹੀਂ ਜੇ ਵਾਲ ਬਰੇਸ ਮੀਆਂ, ਬਾਲ ਬਰੇਸ ਬਚਪਨ ਦੀ ਉਮਰ। ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਸਦਾ ਨਹੀਂ ਜੇ ਵਾਲ ਬਰੇਸ ਮੀਆਂ, ਸ਼ਾਹ ਮੁਹੰਮਦਾ ਸਦਾ ਨਾ ਰੂਪ ਰਹਿਣੇ, ਸਦਾ ਰਹਿਣ ਨਾ ਕਾਲੜੇ ਕੇਸ ਮੀਆਂ, ਸਦਾ ਰਹਿਣ ਨਾ ਦੌਲਤਾਂ ਫੀਲ ਘੋੜੇ, ਫੀਲ ਹੁੰਦਾ ਹਾਥੀ, ਸਦਾ ਰਹਿਣ ਨਾ ਦੌਲਤਾਂ ਫੀਲ ਘੋੜੇ, ਸਦਾ ਰਹਿਣ ਨਾ ਰਾਜਿਆਂ ਦੇਸ ਮੀਆਂ, ਸ਼ਾਹ ਮੁਹੰਮਦਾ ਸਦਾ ਨਾ ਰੂਪ ਰਹਿਣੇ, ਸਦਾ ਰਹਿਣ ਨਾ ਕਾਲੜੇ ਕੇਸ ਮੀਆਂ। ਪਰ ਇਹ ਰੂਪ ਨੂੰ ਸਦੀਵੀ ਬਣਾਈ ਰੱਖਣ ਬਣਾਈ ਰੱਖਣ ਵਾਸਤੇ ਤੇ ਇਹ ਕਾਲੜੇ ਕੇਸ ਪੱਕੇ ਰੱਖਣ ਵਾਸਤੇ ਇਹ ਸਾਰਾ ਕੁਝ ਜਿਹੜਾ ਕਾਰੋਬਾਰ ਹੈ, ਇਹ ਅਠਵੰਜਾ ਲੱਖ ਕਰੋੜ ਦਾ ਬਾਜ਼ਾਰ ਹੈ। ਇਸ ਸੰਬੰਧੀ ਐਂਟੀ ਏਜਿੰਗ ਟਰੀਟਮੈਂਟ ਹਰ ਉਮਰ ਦੇ ਵਿੱਚ ਜਵਾਨ ਦਿਖਣ ਦੀ ਚਾਹਤ ਇੱਕ ਬਹੁਤ ਵੱਡਾ ਬਾਜ਼ਾਰ ਬਣ ਚੁੱਕੀ ਹੈ। ਸ਼ੇਫਾਲੀ ਜਰੀਵਾਲਾ ਦੀ ਮੌਤ ਤੋਂ ਬਾਅਦ ਇਹ ਟਰੀਟਮੈਂਟ ਫਿਰ ਚਰਚਾ ਦੇ ਵਿੱਚ ਆਏ ਨੇ, ਕਿਉਂਕਿ ਉਹ ਵੀ ਇਹ ਟਰੀਟਮੈਂਟ ਲੈ ਰਹੇ ਸੀ, ਆਪਣੀ ਉਮਰ ਨੂੰ ਰੋਕਣ ਦੇ ਚੱਕਰਾਂ ਦੇ ਵਿੱਚ ਆਪਣੇ ਸਾਹ ਰੋਕ ਗਈ, ਦੁਨੀਆ ਤੋਂ ਚਲੀ ਗਈ। Anti ageing treatment beauty product ਦਾ ਬਾਜ਼ਾਰ ਇਸ ਸਾਲ ਅਠਵੰਜਾ ਲੱਖ ਕਰੋੜ ਦਾ ਹੈ। ਤੇ ਇਸ ਸੰਬੰਧੀ ਭਾਰਤ ਵਿੱਚ ਅਣਚਾਹੇ ਵਾਲ ਤੇ ਦਾਗ ਹਟਾਉਣ ਦਾ ਪ੍ਰੋਸੀਜਰ ਬਹੁਤ ਵੱਧ ਰਿਹਾ ਹੈ, ਕਿਤੇ ਵਾਲ ਲਵਾਉਣ ਦਾ ਪ੍ਰੋਸੀਜਰ ਵੱਧ ਰਿਹਾ। ਬਹੁਤ ਸਾਰੇ ਐਨ ਆਰ ਆਈ ਇੰਡੀਆ 'ਚੋਂ ਵਾਲਾਂ ਦੀ ਪਲਾਂਟੇਸ਼ਨ ਕਰਾਉਣ ਲਈ ਆਉਂਦੇ ਨੇ। ਦੇਸ਼ ਦੇ ਵਿੱਚ ਆਪਾਂ ਕੱਲ੍ਹ ਵੀ ਰਿਪੋਰਟ ਪੇਸ਼ ਕੀਤੀ ਸੀ ਕਿ ਦੁਨੀਆ ਭਰ ਦੇ ਵਿੱਚ ਸੱਠ ਲੱਖ ਤੋਂ ਵੱਧ ਗਧੇ ਹਰ ਸਾਲ ਮਾਰੇ ਜਾਂਦੇ ਨੇ। ਉਹਨਾਂ ਗਧਿਆਂ ਦੀ ਚੰਮ ਤੋਂ ਬਿਊਟੀ ਪ੍ਰੋਡਕਟ ਬਣਾਏ ਜਾਂਦੇ ਨੇ। ਇੱਕ ਪਾਸੇ ਸਾਡੇ ਰਹਿਤਨਾਮਿਆਂ 'ਚ ਗਧੀ ਚੁੰਘਣਾ ਬਹੁਤ ਮਾੜਾ ਹੈ, ਪਰ ਲੋਕੀ ਗਧੀਆਂ ਦਾ ਦੁੱਧ ਵੀ ਚੁੰਘਦੇ ਨੇ। ਉਹ ਕੈਲੀਓਪੈਟਰਾ ਸੀ ਜਿਹੜੀ ਸ਼ਹਿਜ਼ਾਦੀ, ਉਹ ਗਧੀ ਦੇ ਦੁੱਧ ਨਾਲ ਨਹਾਉਂਦੀ ਸੀ।
ਭਾਰਤ ਵਿੱਚ ਵੀਹ ਸੌ ਚੌਵੀ ਦੇ ਵਿੱਚ ਬਾਰਾਂ ਪੁਆਇੰਟ ਨੌਂ ਲੱਖ ਐਸਥੈਟਿਕ ਪ੍ਰੋਸੀਜਰ ਹੋਏ ਨੇ, ਜਿਸ ਦੇ ਵਿੱਚ ਛੇ ਲੱਖ ਸਤੱਤਰ ਹਜ਼ਾਰ ਸਰਜੀਕਲ ਤੇ ਛੇ ਲੱਖ ਬਾਰਾਂ ਹਜ਼ਾਰ ਨਾਨ ਸਰਜੀਕਲ ਪ੍ਰੋਸੀਜਰ ਹੋਏ ਨੇ। ਇਸ ਸਰਜੀਕਲ ਦੇ ਵਿੱਚ ਦਾਗ ਹਟਾਉਣਾ ਪ੍ਰਮੁੱਖ ਰਿਹਾ, ਨਾਨ ਸਰਜੀਕਲ ਦੇ ਵਿੱਚ ਵਾਲ ਹਟਾਉਣਾ ਸਭ ਤੋਂ ਪ੍ਰਸਿੱਧ ਰਿਹਾ। ਕਿੰਨੇ ਲੋਕ ਸਰਜਰੀ ਕਰਵਾ ਰਹੇ ਨੇ? ਦਾਗ ਹਟਾਉਣ ਦੀ ਸਰਜਰੀ ਦੇ ਦੌਰਾਨ ਜਾਂ ਇਸ ਸਰਜਰੀ ਦੇ ਵਿੱਚ ਜਿਸ ਤਰ੍ਹਾਂ ਸਰਜੀਕਲ ਛੇ ਲੱਖ ਸਤੱਤਰ ਹਜ਼ਾਰ ਤੇ ਨਾਨ ਸਰਜੀਕਲ ਜਾਣੀ ਕਿ ਛੇ ਲੱਖ ਬਾਰਾਂ ਹਜ਼ਾਰ, ਭਾਰਤ ਵਿੱਚ ਜਾਣੀ ਕਿ ਬਾਰਾਂ ਲੱਖ ਨੱਬੇ ਹਜ਼ਾਰ ਪ੍ਰੋਸੀਜਰ ਜਾਣੀ ਕਿ ਆਪਰੇਸ਼ਨ ਇੱਕ ਸਾਲ 'ਚ ਹੋਏ ਨੇ। ਇਸ ਸੰਬੰਧੀ ਦਾਗ ਹਟਾਉਣ ਵਾਲੇ ਇੱਕ ਲੱਖ ਛੇ ਹਜ਼ਾਰ ਇੱਕ ਸੌ ਵੀਹ, ਚਰਬੀ ਘਟਾਉਣ ਵਾਲੇ ਸਤਾਨਵੇਂ ਹਜ਼ਾਰ, ਆਪਣੇ ਨੱਕ ਨੂੰ ਸਿੱਧਾ ਕਰਨ ਵਾਸਤੇ, ਨੱਕ ਸੁਧਾਰਨ ਵਾਸਤੇ, ਨੱਕ ਦੀ ਸ਼ੇਪ ਜਿਵੇਂ ਸ਼ਿਲਪਾ ਸ਼ੈਟੀ ਨੇ ਬਣਾਈ ਸੀ, ਉਹ ਨੱਕ ਦੀ ਸ਼ੇਪ ਬਣਾਉਣ ਵਾਲੇ ਇੱਕ ਸਾਲ ਦੇ ਵਿੱਚ ਇੰਡੀਆ 'ਚ ਸਤਾਹਠ ਹਜ਼ਾਰ ਸੱਤ ਸੌ ਸੱਠ ਲੋਕ। ਬ੍ਰੈਸਟ ਅਗਮੈਂਟੇਸ਼ਨ, ਇਹ ਸ਼ਾਇਦ ਛਾਤੀ ਦੀ ਸੁੰਦਰਤਾ ਹੈ, ਜਿਵੇਂ ਉਹ ਮਹਾਰਾਜਾ ਭੁਪਿੰਦਰ ਸਿੰਘ ਨੂੰ ਵੀ ਇਹ ਬੈਲ ਪਿਆ ਹੋਇਆ ਸੀ, ਉਹਨੂੰ ਵੀ ਅਲਫੈਂਸੋ ਅੰਬ ਬਹੁਤ ਪਸੰਦ ਸੀ। ਦੀਵਾਨ ਜਰਮਨੀ ਦਾਸ ਦੀ ਕਿਤਾਬ ਦੇ ਵਿੱਚ ਲਿਖਿਆ ਕਿ ਅਲਫੈਂਸੋ ਅੰਬ ਜਿਹੜਾ ਹਜ਼ਾਰ ਬਾਰਾਂ ਸੌ ਰੁਪਏ ਕਿਲੋ ਦਾ ਪੀਸ ਵਿਕਦਾ, ਦੋ ਢਾਈ ਸੌ ਦਾ ਵੀ ਪੀਸ ਵਿਕਦਾ ਅਲਫੈਂਸੋ, ਇਹ ਸਾਊਥ ਚੋਂ ਆਉਂਦਾ ਅੰਬ ਤੇ ਚਾਰ ਹਜ਼ਾਰ ਰੁਪਏ ਤੱਕ ਦਰਜਨ ਇਸ ਦਾ ਰੇਟ ਹੈ ਮਹਾਰਾਸ਼ਟਰ ਸਾਈਡ ਤਾਂ। ਪੰਜਾਬ 'ਚ ਘੱਟ ਆਉਂਦਾ, ਪਟਿਆਲੇ ਕਦੇ ਕਦੇ ਆਉਂਦਾ, ਗੋਲ ਹੁੰਦਾ ਬਿਲਕੁਲ। ਸੋ ਉਹ ਅਲਫੈਂਸੋ ਸ਼ੇਪ ਮਹਾਰਾਜਾ ਭੁਪਿੰਦਰ ਨੂੰ ਬਹੁਤ ਪਸੰਦ ਸੀ, ਉਹ ਵੀ ਆਪਣੀ ਮਹਾਰਾਣੀਆਂ ਦੀ ਬ੍ਰੈਸਟ ਦੀ, ਛਾਤੀ ਦੀ ਅਲਫੈਂਸੋ ਸ਼ੇਪ ਦੇ ਵਿੱਚ ਸਰਜਰੀ ਕਰਾਉਂਦਾ ਸੀ ਫਰਾਂਸੀਸੀ ਡਾਕਟਰਾਂ ਦੁਆਰਾ। ਇਸ ਸੰਬੰਧੀ ਆ ਹੁਣ ਵੀ ਤਕਰੀਬਨ ਪਿਛਲੇ ਸਾਲ ਸੰਤਾਲੀ ਹਜ਼ਾਰ ਛੇ ਸੌ ਲੋਕਾਂ ਨੇ, ਬੀਬੀਆਂ ਨੇ ਆਪਣੀ ਬ੍ਰੈਸਟ ਅਗਮੈਂਟੇਸ਼ਨ ਕਰਾਈ ਹੈ ਤੇ ਸੰਤਾਲੀ ਹਜ਼ਾਰ ਤਿੰਨ ਨੇ ਗਾਇਨਿਕੋਮੈਸਟਰੀਆ, ਇਹ ਸ਼ਾਇਦ ਪ੍ਰਾਈਵੇਟ ਪਾਰਟ ਦੀ ਜਾਂ ਕੋਈ ਸਰਜਰੀ ਹੋ ਸਕਦੀ ਹੈ, ਡਾਕਟਰ ਪੱਟੀ ਸਾਹਿਬ ਜੇ ਸੁਣਦੇ ਆ ਦੱਸ ਸਕਦੇ ਆ ਇਹ ਸਰਜਰੀ ਕਿਸ ਚੀਜ਼ ਦੀ ਹੈ। ਇਸ ਸੰਬੰਧੀ ਜਿਹੜੇ ਨਾਨ ਸਰਜੀਕਲ ਪ੍ਰੋਸੀਜਰ ਹੋਏ ਨੇ ਉਹਨਾਂ ਦੇ ਵਿੱਚ ਦੋ ਲੱਖ ਅੱਠ ਹਜ਼ਾਰ ਅੱਠ ਸੌ ਅੱਸੀ ਲੋਕਾਂ ਨੇ ਵਾਲ ਹਟਾਏ ਨੇ ਆਪਣੇ ਤੇ ਸਤਾਨਵੇਂ ਹਜ਼ਾਰ ਇੱਕ ਸੌ ਸੱਠ ਲੋਕਾਂ ਨੇ ਹਾਈਲੂਰੋਨਿਕ ਐਸਿਡ ਇੰਜੈਕਸ਼ਨ ਲਵਾਏ ਨੇ ਤੇ ਪਚਾਸੀ ਹਜ਼ਾਰ ਲੋਕਾਂ ਨੇ ਆਪਣੀ ਜਿਹੜੀ ਸਕਿਨ ਹੈ ਉਹਦੀ ਉੱਪਰਲੀ ਪਰਤ ਹਟਾਈ ਹੈ ਤਾਂ ਜੋ ਅੰਦਰੋਂ ਸਕਿਨ ਵਧੀਆ ਨਿਕਲ ਆਵੇ। ਇਸ ਮੁਤਲਕ ਛਿਹੱਤਰ ਹਜ਼ਾਰ ਸੱਤ ਸੌ ਵੀਹ ਲੋਕਾਂ ਨੇ ਬਾਇਓਟੌਕਸ ਇੰਜੈਕਸ਼ਨ ਲਵਾਏ ਨੇ, ਜਿਸ ਇੰਜੈਕਸ਼ਨ ਦੇ ਨਾਲ ਦੱਸਿਆ ਜਾ ਰਿਹਾ ਕਿ ਸ਼ਫਾਲੀ ਜਰੀਵਾਲਾ ਦੀ ਮੌਤ ਹੋਈ ਸੀ। ਡਾਕਟਰ ਸਾਹਿਬ ਸੁਣ ਰਹੇ ਹੋ ਪ੍ਰੋਗਰਾਮ? ਹਾਂ, ਇੱਕ ਦੋ ਕੋਈ ਨਹੀਂ, ਮੈਂ ਮੈਂ ਇੱਕ ਦੋ ਸਵਾਲ ਤੁਹਾਡੇ ਕੋਲੋਂ ਪੁੱਛਾਂਗਾ ਕਿ ਇੰਡੀਆ ਦੇ ਵਿੱਚ ਸੁੰਦਰਤਾ ਦੇ ਪਿਛਲੇ ਸਾਲ ਬਾਰਾਂ ਲੱਖ ਨੱਬੇ ਹਜ਼ਾਰ ਆਪਰੇਸ਼ਨ ਹੋਏ ਨੇ, ਜਿਹਦੇ ਵਿੱਚ ਛੇ ਲੱਖ ਸਤੱਤਰ ਹਜ਼ਾਰ ਸਰਜੀਕਲ ਆਪਰੇਸ਼ਨ ਹੋਏ ਨੇ ਤੇ ਛੇ ਲੱਖ ਬਾਰਾਂ ਹਜ਼ਾਰ ਨਾਨ ਸਰਜੀਕਲ, ਯਾਨੀ ਕਿ ਜਿਹਦੇ 'ਚ ਵਾਲ ਵਗੈਰਾ ਹੁੰਦੇ ਨੇ, ਉਹ ਹੋਏ ਨੇ। ਇਸ ਸੰਬੰਧੀ ਦਾਗ ਹਟਾਉਣ ਦੇ ਇੱਕ ਲੱਖ ਛੇ ਹਜ਼ਾਰ ਇੱਕ ਸੌ ਵੀਹ ਕੇਸ ਹੋਏ ਨੇ, ਚਰਬੀ ਕੱਢਣ ਦੇ ਸਤਾਨਵੇਂ ਹਜ਼ਾਰ ਇੱਕ ਸੌ ਸੱਠ ਕੇਸ ਹੋਏ ਨੇ, ਬਹੁਤੇ ਬੀਬੀਆਂ ਦੇ ਹੀ ਹੋਣਗੇ। ਨੱਕ ਸੁਧਾਰਨ ਦੇ ਸਤਾਹਠ ਹਜ਼ਾਰ ਸੱਤ ਸੌ ਸੱਠ ਸਰ ਆਪਰੇਸ਼ਨ ਹੋਏ ਨੇ, ਪ੍ਰੋਸੀਜਰ ਕਹਿੰਦੇ ਹੋ ਜਿਹਨੂੰ ਤੁਸੀਂ ਲੋਕ ਡਾਕਟਰੀ ਭਾਸ਼ਾ 'ਚ।
ਤੇ ਸੰਤਾਲੀ ਹਜ਼ਾਰ ਬ੍ਰੈਸਟ ਐਗਮੈਂਟੇਸ਼ਨ ਦੇ ਹੋਏ ਨੇ, ਸੰਤਾਲੀ ਹਜ਼ਾਰ ਛੇ ਸੌ। ਇਹ ਦੋ ਪੁਆਇੰਟ ਨੇ। ਮੈਂ ਪੁੱਛਣਾ ਚਾਹੁੰਦਾ ਸੀ ਕਿ ਇਹ ਜਿਹੜਾ ਹੈਗਾ ਇਹਦੇ ਬਾਰੇ ਕਿ ਇਹ ਕੀ ਕੀ ਚੀਜ਼ਾਂ ਨੇ, ਕਿਉਂਕਿ ਇਹ ਡਾਕਟਰੀ ਭਾਸ਼ਾ 'ਚ ਜਿਵੇਂ ਬ੍ਰੈਸਟ ਐਗਮੈਂਟੇਸ਼ਨ ਹੈ ਤੇ ਜਾਂ ਗਾਈ ਗਾਇਨੋਕੋਮੈਸਟੀਆ ਗੈਨੇਕੋਮੈਸਟੀਆ, ਇਹ ਕੀ ਬਲਾ ਆ ਜਿਹੜੇ ਸੰਤਾਲੀ ਹਜ਼ਾਰ ਤਿੰਨ ਸੌ ਵੀਹ ਆਪਰੇਸ਼ਨ ਹੋਏ ਨੇ। ਤੇ ਇਸ ਦੌਰਾਨ ਜਿਹੜੇ ਨਾਨ ਸਰਜੀਕਲ ਆਪਰੇਸ਼ਨ ਹੋਏ ਉਹਨਾਂ ਦੇ ਵਿੱਚ ਵਾਲ ਹਟਾਉਣ ਦੇ ਦੋ ਲੱਖ ਅੱਠ ਹਜ਼ਾਰ ਅੱਠ ਸੌ ਅੱਸੀ ਤੇ ਸਤਾਨਵੇਂ ਹਜ਼ਾਰ ਇੱਕ ਸੌ ਸੱਠ ਆਪਰੇਸ਼ਨ ਹੋਏ ਨੇ non surgical hyaluronic acid injection, ਤੇ ਪਚਾਸੀ ਹਜ਼ਾਰ ਇੱਕ ਸੌ ਵੀਹ ਸਕਿਨ ਦੀ ਉੱਪਰਲੀ ਪਰਤ ਹਟਾਉਣ ਦੇ ਪ੍ਰੋਸੀਜਰ ਹੋਏ ਨੇ, ਸਕਿਨ ਦੀ ਉੱਪਰਲੀ ਲੇਅਰ ਹਟਾਉਣ ਦੇ। ਛਿਹੱਤਰ ਹਜ਼ਾਰ ਸੱਤ ਸੌ ਵੀਹ ਬਾਇਓਟੈਕਸ ਇੰਜੈਕਸ਼ਨ ਲੱਗੇ ਨੇ, ਜਿਹੜਾ ਇੰਜੈਕਸ਼ਨ ਉਹ ਸ਼ੇਫਾਲੀ ਜਰੀਵਾਲਾ ਕਾਂਟੇ ਵਾਲਾ ਜਿਹੜੀ ਫੇਮ ਕੁੜੀ ਸੀ ਉਹਨੇ ਲਵਾਇਆ ਸੀ ਜਿਹਦੀ ਮੌਤ ਹੋਈ ਹੈ, ਇਹ ਬਾਇਓਟੈਕਸ ਇੰਜੈਕਸ਼ਨ। ਤੇ ਉਣੰਜਾ ਹਜ਼ਾਰ ਪੰਜ ਸੌ ਸੱਠ ਲੇਜ਼ਰ ਉਪਚਾਰ ਹੋਏ ਨੇ। ਇਸ ਸੰਬੰਧੀ ਇਹ ਜਿਹੜੇ ਚ- ਮੈਂ ਰਿਪੋਰਟ ਪੇਸ਼ ਕਰਦੇ ਹਾਂ, ਫਿਰ ਇਹ ਤੁਸੀਂ ਸਾਰਾ ਦੱਸ ਦਿਓ। ਅ, ਪਲਕਾਂ ਦੀ ਜਿਹੜੀ ਸਰਜਰੀ ਹੈ ਉਹਦੇ ਜਾਣੀ ਜਿਹੜਾ ਟ੍ਰੈਂਡ ਵਧਿਆ ਮਹਿਲਾਵਾਂ ਤੇ ਪੁਰਸ਼ਾਂ ਦੇ ਵਿੱਚ, ਜਾਣੀ ਕਿ ਚਰਬੀ ਕੱਟਣ ਦੇ ਜਿਹੜੇ ਦੁਨੀਆ ਭਰ ਦੇ ਵਿੱਚ ਵੀਹ ਸੌ ਚੌਵੀ ਦੇ ਵਿੱਚ ਦੁਨੀਆ ਭਰ 'ਚ ਤਿੰਨ ਲੱਖ ਅੱਸੀ ਹਜ਼ਾਰ ਪ੍ਰੋਸੀਜਰ ਹੋਏ ਨੇ, ਜਿਨ੍ਹਾਂ 'ਚ ਸਾਢੇ ਬਾਰਾਂ ਲੱਖ ਇੰਡੀਆ 'ਚ ਹੋਏ ਨੇ। ਪਚਾਸੀ ਫੀਸਦੀ ਤੋਂ ਜ਼ਿਆਦਾ ਸਰਜੀਕਲ ਆਪਰੇਸ਼ਨ ਮਹਿਲਾਵਾਂ ਨੇ ਕਰਾਏ ਨੇ, ਖਾਸ ਕਰਕੇ ਚਰਬੀ ਤੇ ਬ੍ਰੈਸਟ ਦੀ ਸਰਜਰੀ ਛਾਤੀਆਂ ਦੀ। ਬਾਇਓਟੈਕਸ ਦੇ ਅੱਸੀ ਤੋਂ ਛਿਆਸੀ ਫੀਸਦੀ ਟ੍ਰੀਟਮੈਂਟ ਜਿਹੜੇ ਮਹਿਲਾਵਾਂ ਨੇ ਹੀ ਕਰਾਏ ਨੇ, ਚੌਦਾਂ ਕੁ ਪਰਸੈਂਟ ਮਰਦਾਂ ਨੇ ਵੀ ਕਰਾਏ ਨੇ। ਮਹਿਲਾਵਾਂ ਤੇ ਪੁਰਸ਼ਾਂ ਦੇ ਵਿੱਚ ਜਿਹੜਾ ਸਰਜਰੀ ਦਾ ਟ੍ਰੈਂਡ ਹੈ, ਯਾਨੀ ਚਰਬੀ ਕੱਢਣ ਦਾ ਜਿਹੜਾ ਟ੍ਰੈਂਡ ਹੈ, ਉਹ ਔਰਤਾਂ 'ਚ ਪਚਾਸੀ ਪੁਆਇੰਟ ਨੌ ਫੀਸਦੀ ਤੇ ਮਰਦਾਂ 'ਚ ਚੌਦਾਂ ਪੁਆਇੰਟ ਇੱਕ ਫੀਸਦੀ ਚਰਬੀ ਕੱਢਣ ਦਾ। ਜਿਹੜੀਆਂ ਅੱਖੀਆਂ ਦੀ ਪਲਕਾਂ ਦੀ ਸਰਜਰੀ ਹੈ ਉਹ ਛਿਹੱਤਰ ਪੁਆਇੰਟ ਅੱਠ ਫੀਸਦੀ ਬੀਬੀਆਂ ਨੇ ਕਰਾਈ ਹੈ ਤੇ ਤੇਈ ਫੀਸਦੀ ਮਰਦਾਂ ਨੇ ਵੀ ਪਲਕਾਂ ਦੀ ਸਰਜਰੀ ਕਰਾਈ ਹੈ ਆਪਣੀਆਂ ਦੀ। ਬ੍ਰੈਸਟ ਦੀ ਸਰਜਰੀ ਸਤਾਨਵੇਂ ਪੁਆਇੰਟ ਦੋ ਫੀਸਦੀ ਬੀਬੀਆਂ ਨੇ ਕਰਾਈ ਹੈ ਤੇ ਦੋ ਪੁਆਇੰਟ ਅੱਠ ਫੀਸਦੀ ਸਰਜਰੀ ਬ੍ਰੈਸਟ ਦੀ ਛਾਤੀਆਂ ਦੀ ਮੁੰਡਿਆਂ ਨੇ ਵੀ ਕਰਾਈ ਹੈ। ਉਹ ਜਾਂ ਉਭਾਰੀਆਂ ਹੋਣਗੀਆਂ ਜਾਂ ਕਈਆਂ ਦੀਆਂ ਜ਼ਿਆਦਾ ਉੱਭਰੀਆਂ ਹੋਣੀਆਂ, ਉਹਨਾਂ ਨੇ ਘਟਾਈਆਂ ਹੋਣਗੀਆਂ, ਇਹ ਤੁਸੀਂ ਦੱਸ ਦਿਓ। ਪੇਟ ਦੀ ਚਰਬੀ ਦੇ ਸਤਾਨਵੇਂ ਪੁਆਇੰਟ ਦੋ ਫੀਸਦੀ ਸਰਜੀਕਲ ਆਪਰੇਸ਼ਨ ਹੋਏ ਨੇ ਬੀਬੀਆਂ ਦੇ ਤੇ ਬੰਦਿਆਂ ਦੇ ਅੱਠ ਪੁਆਇੰਟ ਅੱਠ। ਦਾਗ ਹਟਾਉਣ ਦੇ ਬਹੱਤਰ ਪੁਆਇੰਟ ਤਿੰਨ ਫੀਸਦੀ ਬੀਬੀਆਂ ਦੇ ਆਪਰੇਸ਼ਨ ਹੋਏ ਨੇ ਤੇ ਸਤਾਈ ਫੀਸਦੀ ਬੰਦਿਆਂ ਨੇ ਵੀ ਆਪਣੇ ਚਿਹਰਿਆਂ ਤੋਂ ਦਾਗ ਹਟਾਉਣ ਦਾ ਸਰਜੀਕਲ ਪ੍ਰੋਸੀਜਰ ਕਰਾਇਆ। ਨਾਨ ਸਰਜੀਕਲ ਆਪਰੇਸ਼ਨ ਦੇ ਵਿੱਚ ਬਾਇਓਟੈਕਸ ਇੰਜੈਕਸ਼ਨ ਤਿਰਾਸੀ ਪੁਆਇੰਟ ਨੌ ਫੀਸਦੀ ਬੀਬੀਆਂ ਨੇ ਤੇ ਸੋਲਾਂ ਫੀਸਦੀ ਬੰਦਿਆਂ ਨੇ, ਤੇ ਹੈਲੂਮਨੋਰਿਕਸ ਐਸਿਡ ਛਿਆਸੀ ਫੀਸਦੀ ਬੀਬੀਆਂ ਨੇ, ਤੇਰਾਂ ਫੀਸਦੀ ਬੰਦਿਆਂ ਨੇ। ਵਾਲ ਹਟਾਉਣ ਦੇ ਬਿਆਸੀ ਪੁਆਇੰਟ ਚਾਰ ਫੀਸਦੀ ਆਪਰੇਸ਼ਨ ਬੀਬੀਆਂ ਨੇ, ਸਤਾਰਾਂ ਪੁਆਇੰਟ ਛੇ ਫੀਸਦੀ ਮਰਦਾਂ ਨੇ। ਤੇ ਸਕਿਨ ਕਸਾਵਟ ਜਿਹੜੀ ਹੈ ਉਹ ਚੁਰਾਸੀ ਫੀਸਦੀ ਬੀਬੀਆਂ ਨੇ ਤੇ ਸੋਲਾਂ ਫੀਸਦੀ ਮਰਦਾਂ ਨੇ। ਸਕਿਨ ਦੀ ਉੱਪਰਲੀ ਪਰਤ ਅੱਸੀ ਫੀਸਦੀ ਬੀਬੀਆਂ ਨੇ ਤੇ ਉੱਨੀ ਫੀਸਦੀ ਬੰਦਿਆਂ ਨੇ ਹਟਾਈ ਹੈ। ਅਠਾਰਾਂ ਤੋਂ ਪੰਜਾਹ ਸਾਲ ਦੇ ਲੋਕਾਂ ਦੇ ਵਿੱਚ ਸਰਜਰੀ ਦਾ ਟ੍ਰੈਂਡ ਸਭ ਤੋਂ ਜ਼ਿਆਦਾ ਆ।
ਸੋ ਇਸ ਮੁਤਲਕ ਇਹ ਜਿਹੜੀ ਰਿਪੋਰਟ ਹੈ ਬੜੇ ਸ਼ੰਕੇ ਖੜੇ ਕਰਦੀ ਹੈ ਕਿ ਸੰਸਾਰ ਸੁੰਦਰਤਾ ਦੇ ਚੱਕਰ ਦੇ ਵਿੱਚ ਇੰਡੀਆ ਦੇ ਵਿੱਚ ਅਠਵੰਜਾ ਲੱਖ ਕਰੋੜ ਦਾ ਇਹ ਬਾਜ਼ਾਰ ਹੈ। ਜੀ ਡਾਕਟਰ ਸਾਹਿਬ, ਇਹਦੇ ਨੁਕਸਾਨ ਤੇ ਫਾਇਦੇ ਕੀ ਨੇ, ਦੱਸਿਓ ਜਰਾ। ਇਹਦੇ ਤੋਂ ਸ਼ੁਰੂ ਕਰ ਲਓ ਜਿਹੜਾ ਬ੍ਰੈਸਟ ਅਤੇ ਗਾਇਨੋਕੋਮੈਸਟਰੀਆ ਦੀ ਸਰਜਰੀ ਹੁੰਦੀ ਹੈ ਜੀ।
ਗਾਇਨੋਕੋਮਸਟੀਆ ਨਾ, ਇਹ ਹੁੰਦੀ ਕਿ abnormal enlargement of breast in male,
ਹੂੰ
ਕਿ ਮਰਦਾਂ ਦੇ ਵਿੱਚ ਔਰਤਾਂ ਵਰਗੀ ਛਾਤੀ ਬਣ ਜਾਂਦੀ ਹੈ।
ਓਕੇ।
ਉਹ ਹੁੰਦੀ ਜਸਟ ਹਾਰਮੋਨਲ ਇੰਬੈਲੈਂਸ।
ਪਰ ਇਹ ਬੀਬੀਆਂ 'ਚ ਹੋਈ ਹੈ ਇਹ ਜਿਹੜੀ ਸੰਤਾਲੀ ਹਜ਼ਾਰ ਤਿੰਨ ਸੌ ਵੀਹ ਕੇਸ।
ਬੀਬੀਆਂ ਦੇ ਵਿੱਚ ਤੇ ਪਿਗਮੈਂਟੇਸ਼ਨ ਦੀ ਹੈ ਨਾ, ਉਹ ਜਿੱਦਾਂ ਮਤਲਬ ਦਾਗ ਵਗੈਰਾ ਕੋਈ ਪੈ ਜਾਂਦੇ ਆ, ਉਹ ਤੇ ਉਹਦੇ ਵਾਸਤੇ ਚਲੋ ਬੀਬੀਆਂ ਨੂੰ ਤਾਂ ਵੀ ਆਫਟਰ ਮੈਰਿਜ ਹੀ ਲੋੜ ਪੈ ਸਕਦੀ ਹੈ, ਜੇ ਤੁਸੀਂ ਆਪਣੇ ਪਾਰਟਨਰ ਨੂੰ ਜੋ ਵੀ ਤੁਹਾਡੇ ਸੰਬੰਧ ਦੇ ਵਿੱਚ ਕੋਈ ਹੈ।
ਓਕੇ। ਹੂੰ ਇੱਕ ਉਹ ਫਿਲਮ ਆਈ ਸੀ ਆਯੁਸ਼ਮਾਨ ਖੁਰਾਨਾ ਦੀ ਕਿ ਕੁਝ ਬੀਬੀਆਂ ਆਪਣੇ ਪ੍ਰਾਈਵੇਟ ਪਾਰਟ ਦੀ ਵੀ ਸਰਜਰੀ ਕਰਾਉਂਦੀਆਂ ਨੇ ਤਾਂ ਜੋ ਜ਼ਿਆਦਾ ਜਵਾਨ ਦਿਸਣ।
ਤੇ ਬੜਾ ਕੁਛ ਹੁੰਦਾ ਟਿਵਾਣਾ ਸਾਹਿਬ ਇੱਥੇ, ਪਰ ਉਹ ਇਹਨਾਂ ਵਾ ਵੀ ਇਹ ਤਾਂ ਸਰਵੇ ਹੋ ਜਾਂਦਾ ਏਦਾਂ, ਲੇਕਿਨ ਉਹਦੇ ਉਹਦੇ ਰਿਜ਼ਲਟ ਕੀ ਨਿਕਲੇ ਨੇ, ਉਹ ਸਰਵੇ ਕਦੀ ਨਹੀਂ ਹੁੰਦਾ,
ਖਤਰਨਾਕ। ਹੂੰ
ਕਿਉਂਕਿ ਇਹਦੇ ਬੜੇ ਜਿਹੜੇ ਨਾ ਹਾਈਡਰੋਕਲੋਰਿਕ ਵਗੈਰਾ ਜੋ ਤੁਸੀਂ ਨਾਮ ਲਿਆ ਹੋਇਆ ਇਹਨਾਂ ਚੀਜ਼ਾਂ ਦੇ ਵਿੱਚ ਐਡ ਕੀਤੇ ਜਾਂਦੇ ਨੇ ਬਾਇਓਟਿਕਸ, ਉਹਨਾਂ ਦੇ ਸਾਈਡ ਇਫੈਕਟ ਵੀ ਬਹੁਤ ਜ਼ਿਆਦਾ ਹੁੰਦੇ ਨੇ।
ਹੂੰ ਹੂੰ ਆ ਬਾਇਓਟਿਕਸ ਨਾਲ ਹੀ ਸ਼ਾਇਦ ਉਹਦਾ ਰਿਐਕਸ਼ਨ ਹੋਇਆ, ਉਹਦੀ ਮੌਤ ਹੋਈ ਹੈ ਜਿਹੜੀ ਮੁੱਢਲੀ ਰਿਪੋਰਟ।
ਇਹਦੇ ਪਿੱਛੇ ਦੋ ਕਾਰਨ ਆ ਟਿਵਾਣਾ ਸਾਹਿਬ। ਸਭ ਤੋਂ ਵੱਡਾ ਤੇ ਹੈਗਾ ਵਾ ਕਿ ਬਿਜ਼ਨਸ।
ਹੂੰ ਹੂੰ
ਉਹ ਕੰਪਨੀਆਂ ਜਿਹੜੀਆਂ ਇਹ ਪ੍ਰੋਡਕਟ ਤਿਆਰ ਕਰਦੀਆਂ ਨੇ, ਜੇ ਉਹ ਵਿਕਣਗੇ ਹੀ ਨਹੀਂ ਤੇ ਉਹਨਾਂ ਤਿਆਰ ਕਰਨਾ ਕੀ ਕਰਨਾ।
ਹੂੰ
ਫਿਰ ਅੱਗੇ ਸਕਿਨ ਕੇਅਰ ਜਿਹੜੀਆਂ ਕਲੀਨਿਕਸ ਨੇ, ਉਹ ਵੀ ਇੱਕ ਬਿਜ਼ਨਸ ਦਾ ਰੂਪ ਹੈ।
ਹੂੰ
ਜਿੱਥੇ ਪੈਥੋਲੋਜੀਕਲੀ ਚੇਂਜਸ ਆ ਜਾਂਦੀਆਂ ਨੇ ਕਿ ਇਨਸਾਨ ਦੀ ਜਾਨ ਨੂੰ ਖਤਰਾ ਹੋ ਸਕਦਾ, ਉੱਥੇ ਤਾਂ ਇਹ ਸਰਜਰੀ 'ਚ ਕਿਸੇ ਵੀ ਤਰ੍ਹਾਂ ਦੀ ਵੀ ਜ਼ਰੂਰਤ ਪੈ ਸਕਦੀ ਹੈ।
ਹੂੰ
ਬਾਕੀ ਜਿਹੜੇ ਫੈਟ ਨੇ, ਚਾਹੇ ਉਹ ਪਲਕਾਂ ਦੇ ਦੁਆਲੇ ਆ, ਚਾਹੇ ਤੁਹਾਡੇ ਕਿਤੇ ਵੀ ਹੈ, ਚਾਹੇ ਤੁਹਾਡੇ ਅਬਡੋਮਨ ਦੇ ਵਿੱਚ ਆ,
ਹੂੰ
ਜਿਹਨੂੰ ਆਪਾਂ ਥੋੜ੍ਹਾ ਜਿਹਾ ਪੇਟ ਵਧਿਆ ਕਹਿ ਦਿੰਦੇ ਆ, ਇਹ ਤਾਂ ਸਾਡੇ ਐਕਸਰਸਾਈਜ਼ ਤੇ ਡਾਈਟ ਨਾਲ ਹੀ ਠੀਕ ਹੋ ਜਾਂਦੇ ਨੇ।
ਹੂੰ ਹੂੰ
ਇਹ ਇਹਨਾਂ ਵਾਸਤੇ ਤਾਂ ਕੋਈ ਜ਼ਰੂਰਤ ਹੀ ਨਹੀਂ ਇੰਨੀ ਜ਼ਿਆਦਾ ਸਰਜਰੀ ਕਰਵਾਉਣ ਦੀ।
ਪਰ ਉਹ ਸ਼ਾਰਟਕਟ ਹੈ ਨਾ, ਅਗਲਾ ਕਹਿੰਦਾ ਕਿਹੜਾ ਉੱਥੇ ਲੋਹੇ ਨਾਲ ਮੱਥਾ ਮਾਰੂ, ਆਪਰੇਸ਼ਨ ਕਰਾ ਕੇ ਪਰੇ ਕਰੋ।
ਉਹ ਉਹ ਤਾਂ ਦੁਬਾਰੇ ਫਿਰ ਬਣ ਜਾਂਦੇ ਨੇ। ਉਹ ਮੰਨ ਲਓ ਜਿਹੜਾ ਤੁਸੀਂ ਸਰਜਰੀ ਦੇ ਨਾਲ ਆਪਣਾ ਫੈਟ ਕਰਾਉਣਾ ਵਾ
ਹੂੰ ਵੈਸੇ ਜਿਹੜੇ ਇਹ ਫੈਕਟ ਹੈ, ਇਹ ਪੰਜਾਬ ਦੇ ਵੀ ਵੱਡੇ ਸ਼ਹਿਰਾਂ 'ਚ, ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਜਲੰਧਰ 'ਚ ਇਹ ਚੀਜ਼ਾਂ ਦੇ ਐਡਵਰਟਾਈਜ਼ ਹੋਣ ਲੱਗ ਪਈ ਹੈ। ਪੰਜਾਬ 'ਚ ਵੀ, ਕਿਉਂਕਿ ਪੰਜਾਬ ਵੀ ਸੁੰਦਰਤਾ ਨੂੰ ਬਹੁਤ ਪਸੰਦ ਕਰਦਾ ਹੈ।
ਟਿਵਾਣਾ ਸਾਹਿਬ, ਇਹ ਜਿਹੜੇ ਦਾਗ ਵਗੈਰਾ ਪਏ ਹੁੰਦੇ ਨੇ, ਨੱਬੇ ਪਰਸੈਂਟ ਤਾਂ ਇਹਨਾਂ ਦੇ ਵਿੱਚ ਡਾਈਟਰੀ ਡੈਫੀਸ਼ੀਐਂਸੀ ਹੁੰਦੀ ਹੈ।
ਓਕੇ।
ਉਹ ਡਾਈਟਰੀ ਡੈਫੀਸ਼ੀਐਂਸੀ ਜਦੋਂ ਇੱਕ ਵਾਰੀ ਹੋ ਕੇ ਤੁਹਾਡੀ ਸਕਿਨ ਦੇ ਉੱਤੇ ਮੰਨ ਲਓ ਬਲੈਕ ਧੱਬੇ ਬਣ ਜਾਂਦੇ ਨੇ ਜਾਂ ਕੋਈ ਦੂਜੇ ਚਟਾਕ ਪੈ ਜਾਂਦੇ ਨੇ,
ਹੂੰ ਜਿਵੇਂ ਛਾਈਆਂ ਬੀਬੀਆਂ ਨੂੰ ਪੈਂਦੀਆਂ ਨੇ ਬੱਚਾ ਜਨਮ ਸਮੇਂ।
ਛਾਈਆਂ ਪੈ ਜਾਂਦੀਆਂ, ਮਤਲਬ ਜੋ ਜੋ ਵੀ ਹੈਗੀ ਹੈ, ਉਹ ਉਹਦੇ ਵਿੱਚ ਸਾਨੂੰ ਕਈ ਵਾਰੀ ਡਾਈਟ ਦੇ ਨਾਲ ਫਿਰ ਉਹਨੂੰ ਕਵਰ ਕਰਦਿਆਂ ਟਾਈਮ ਲੱਗ ਜਾਂਦਾ ਵਾ।
ਹੂੰ ਓਕੇ।
ਉਹ ਸਰਜਰੀ ਨਾਲ ਫਟਾਫਟ ਹੋ ਜਾਂਦੇ ਆ ਤੇ ਹੁੰਦੀ ਉਹ ਟੈਂਪਰੇਰੀ ਹੈ।
ਹੂੰ ਹੂੰ ਹੂੰ
ਤੁਸੀਂ ਇਹ ਜਿੰਨੀਆਂ ਵੀ ਕੀਤੀਆਂ ਹੋਣ ਕਿਸੇ ਨੇ, ਉਹਨਾਂ ਦਾ ਦੇਖ ਲਿਓ ਨਾ।
ਹੂੰ।
ਇਸ ਕਰਕੇ ਇੱਕ ਤਾਂ ਸਾਨੂੰ ਡਾਈਟ ਆਪਣੀ ਪੂਰੀ ਰੱਖਣੀ ਚਾਹੀਦੀ ਹੈ, ਜੇ ਇਹਨਾਂ ਚੀਜ਼ਾਂ ਨੂੰ ਅਸੀਂ ਪ੍ਰੀਵੈਂਟ ਕਰਕੇ ਰੱਖਣਾ ਤੇ।
ਇਸ ਲਾਈਨ ਦੇ ਕੀ ਮਾਹਰ ਡਾਕਟਰ ਹੈਗੇ ਨੇ ਬਹੁਤੇ?
ਬਿਲਕੁਲ
ਨੀਮ ਹਕੀਮ ਇਹ ਚ ਵੀ ਬਹੁਤ ਬਣ ਗਏ ਨੇ, ਮਤਲਬ ਟ੍ਰੇਨਿੰਗ ਲੈ ਕੇ, ਜਾਂ ਇਹਦੀ ਵੀ ਪ੍ਰੋਫੈਸ਼ਨਲ ਐਮਬੀਬੀਐਸ ਜਾਂ ਉਹਦੇ ਵਿੱਚ ਇਹਦੇ ਵੀ ਅਲੱਗ ਲਾਈਨਸ ਹੈਗੇ?
ਨਹੀਂ, ਉਹ ਤਾਂ ਡਰਮਾਟੋਲੋਜਿਸਟ ਤਾਂ ਬਥੇਰੇ ਹੈਗੇ ਨੇ।
ਓਕੇ। ਹੂੰ।
ਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਗਾਂਹ ਤੇ ਬਿਊਟੀ ਪਾਰਲਰਾਂ ਦੇ ਉੱਪਰ ਜਿਹੜੀਆਂ ਬੀਬੀਆਂ ਟ੍ਰੇਨਿੰਗ ਲਈ ਹੁੰਦੀ, ਉਹੀ ਲਾਈ ਜਾਂਦੀਆਂ।
ਓਕੇ।
ਮਤਲਬ ਡਰਮਾਟੋਲੋਜਿਸਟ ਤਾਂ ਬਹੁਤ ਨੇ ਸਾਡੇ ਅੰਮ੍ਰਿਤਸਰ ਦੇ ਵਿੱਚ ਵੀ, ਕਿਤੇ ਵੀ ਸਾਰੇ ਤੁਸੀਂ ਦੇਖ ਲਓ ਅੱਜ ਕੱਲ੍ਹ ਬਹੁਤ ਨੇ।
ਅੱਛਾ।
ਉਹਨਾਂ ਨੇ ਰੱਖਿਆ ਹੁੰਦਾ ਜੋ ਵੀ ਸਾਰਾ ਹੈਗਾ, ਸਕਿਨ ਕੇਅਰ ਜਿਹੜੀਆਂ ਕਲੀਨਿਕਸ ਨੇ, ਸਪੈਸ਼ਲਿਸਟ ਡਾਕਟਰ ਹੈਗੇ ਨੇ, ਕੋਈ ਐਵੇਂ ਦੀ ਗੱਲ ਨਹੀਂ ਹੈਗੀ।
ਓਕੇ।
ਪਰ ਉਹ ਉਹਨਾਂ ਨੇ ਤਾਂ ਪ੍ਰੋਫੈਸ਼ਨਲੀ ਹੀ ਵੀ ਇਹ ਥੋੜ੍ਹਾ ਵੀ ਜਾਂਦਿਆਂ ਮਰੀਜ਼ ਨੂੰ ਉਹਨਾਂ ਨੇ ਆਖਣਾ ਵੀ ਲਾ ਇੰਜੈਕਸ਼ਨ ਲਾ ਦੇਣੇ।
ਜਿਵੇਂ ਮੈਡੀਕਲ ਟੂਰਿਜ਼ਮ ਇੰਡੀਆ 'ਚ ਵਧਿਆ ਡਾਕਟਰ ਸਾਹਿਬ, ਸਰੋਗੇਸੀ ਵੀ ਇੰਡੀਆ 'ਚ ਸਭ ਤੋਂ ਪਹਿਲਾਂ ਬੜੀ ਮਸ਼ਹੂਰ ਹੋਈ ਹੈ, ਗੁਜਰਾਤ 'ਚ ਹੋਈ ਹੈ, ਪੰਜਾਬ 'ਚ ਵੀ ਸਰੋਗੇਸੀ ਹੋ ਗਿਆ ਹੁਣ ਤਾਂ ਆਮ।
ਜੀ
ਜਿਸ ਤਰ੍ਹਾਂ ਹੁਣ ਐਨ ਆਰ ਆਈ ਬਹੁਤ ਸਾਰੇ ਵੀਰ ਵਾਲ ਲਵਾਉਣ ਲਈ ਆਉਂਦੇ ਨੇ, ਇਸੇ ਤਰ੍ਹਾਂ ਡਰਮਾਟੋਲੋਜਿਸਟ ਦਾ ਜੋ ਸਿਲਸਿਲਾ ਵਿਦੇਸ਼ 'ਚ ਬਹੁਤ ਮਹਿੰਗਾ, ਇੰਡੀਆ 'ਚ ਵੀ, ਪੰਜਾਬ 'ਚ ਵੀ ਇਹ ਬਿਜ਼ਨਸ ਬਹੁਤ ਵਧਿਆ ਹੋਏਗਾ।
ਹਾਂਜੀ, ਬਹੁਤ ਜ਼ਿਆਦਾ ਵਧੀਆ ਜੀ ਪੰਜਾਬ ਦੇ ਵਿੱਚ ਤਾਂ। ਆ ਹੁਣ ਬਲੋਕੇਜ ਹੋਣ ਕਰਕੇ ਆ, ਅਦਰਵਾਈਜ਼ ਤਾਂ ਪਾਕਿਸਤਾਨ ਤੋਂ ਵੀ ਬੜੇ ਲੋਕ ਆਉਂਦੇ ਨੇ, ਸਾਡੇ ਅੰਮ੍ਰਿਤਸਰ 'ਚ ਬਹੁਤ ਆਉਂਦੇ ਸਨ।
ਹੂੰ। ਅੱਛਾ।
ਸਾਡੇ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ, ਜੰਮੂ ਕਸ਼ਮੀਰ, ਦੂਜਾ ਤੀਜਾ ਸਾਰਾ ਅੰਮ੍ਰਿਤਸਰ ਦੇ ਵਿੱਚ ਆਉਂਦਾ, ਲੇਹ ਲਦਾਖ ਤੱਕ ਜਿੰਨੇ ਵੀ ਨੇ।
ਅੱਛਾ।
ਆ ਮੈਂ ਥੋੜੇ ਦਿਨ ਪਹਿਲਾਂ ਅੰਮ੍ਰਿਤਸਰ ਗਿਆ, ਮੈਨੂੰ ਕੰਮ ਸੀ, ਉਹ ਡਾਕਟਰ ਸਾਹਿਬ ਮੇਰੇ ਦੋਸਤ ਨੇ, ਓਮ ਪ੍ਰਕਾਸ਼ ਆਈ ਹਸਪੀਟਲ ਬਹੁਤ ਵੱਡਾ ਹੈਗਾ ਸਾਡੇ ਇੱਥੇ, ਤੇ ਉਹ ਬੇਟੀਆਂ ਅਸਾਮ ਤੋਂ ਆਈਆਂ ਸੀ।
ਹੂੰ ਹੂੰ। ਅੱਛਾ।
ਤੇ ਮੈਂ ਉਹਨਾਂ ਨੂੰ, ਮੈਂ ਵੀ ਚਾਹ ਪੀਣ ਲੱਗਾ ਉੱਥੇ, ਤੇ ਉਹ ਵੀ ਲਾਗੇ ਮੇਰੇ ਆ ਕੇ, ਮੈਂ ਬੇਟੇ ਤੁਸੀਂ ਪੰਜਾਬ ਦੀਆਂ ਨਹੀਂ ਲੱਗਦੀਆਂ। ਉਹ ਕਹਿੰਦੇ ਨਹੀਂ ਅੰਕਲ, ਅਸੀਂ ਅਸਾਮ ਤੋਂ ਆਏ ਹਾਂ ਟ੍ਰੀਟਮੈਂਟ ਕਰਾਉਣ।
ਹੂੰ ਹੂੰ
ਮੈਂ ਕੀ ਗੱਲ, ਤੁਹਾਨੂੰ ਉੱਥੇ ਮਤਲਬ ਵੀ ਹੈ ਨਹੀਂ ਕੋਈ ਏਮਸ ਵਗੈਰਾ ਚੰਗਾ?
ਹੂੰ
ਤੇ ਉਹਨਾਂ ਦੇ ਕਹਿਣ ਮੁਤਾਬਕ ਸੀ ਨਹੀਂ, ਸਾਨੂੰ ਇੰਨਾ ਵਧੀਆ ਨਹੀਂ ਮਿਲਦਾ ਉੱਥੇ।
ਹੂੰ।
ਸਾਡਾ ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ ਬਹੁਤ ਵਧੀਆ ਮੈਡੀਕਲ ਦਾ ਮਤਲਬ ਹੈਗਾ।
ਓਕੇ।
ਤੇ ਇੱਥੇ ਫਿਰ ਤੁਹਾਨੂੰ ਪਤਾ ਵੀ ਜਦੋਂ ਹੋਵੇ ਫਿਰ ਦੂਰੋਂ ਦੂਰੋਂ ਆਉਣੇ, ਫਿਰ ਜਿੰਨੇ ਪੈਸੇ ਲਾਏ ਹੁੰਦੇ ਉਹਨੇ ਫਿਰ ਥੋੜਾ ਬੜਾ ਵਾਧਾ ਘਾਟਾ ਵੀ ਵੇਖਣਾ ਹੁੰਦਾ, ਤੁਹਾਨੂੰ ਪਤਾ ਜਿੱਦਾਂ ਵੀ ਆਇਆ ਆਉਣ ਦੇ ਵਿੱਚ ਜੋ ਆਉਂਦਾ।
ਹੂੰ। ਜੀ।
ਤੇ ਇਸ ਕਰਕੇ ਹੈ ਨਾ ਵੀ ਇਹ ਸਭ ਤੋਂ ਪਹਿਲੀ ਤੇ ਤੁਹਾਡੀ ਖੁਰਾਕ, ਫਿਰ ਤੁਹਾਡੀ ਐਕਸਰਸਾਈਜ਼।
ਹੂੰ ਹੂੰ
ਹੁਣ ਸੁੰਦਰਤਾ ਅਸੀਂ ਸਮਝਦੇ ਕਿਹਨੂੰ ਆ? ਸੁੰਦਰਤਾ ਅਸੀਂ ਇਕੱਲੇ ਚਿਹਰੇ ਨੂੰ ਸਮਝ ਲੈਂਦੇ ਕਈ ਵਾਰੀ।
ਹੂੰ। ਜੀ।
ਅੰਦਰੂਨੀ ਸੁੰਦਰਤਾ ਜਿਹੜੀ ਆ, ਅੰਦਰੂਨੀ ਗੁਣ ਨੇ ਜਿਹੜੇ ਇਨਸਾਨ ਦੇ, ਕਈ ਵਾਰੀ ਉਹਨਾਂ ਤੇ ਘੱਟ ਧਿਆਨ ਦਿੱਤਾ ਜਾਂਦਾ, ਗੋਰੇ ਰੰਗ ਤੇ ਜ਼ਿਆਦਾ ਦਿੱਤਾ ਜਾਂਦਾ।
ਹੂੰ ਹੂੰ
ਖਾਸ ਕਰਕੇ ਜੇ ਗੋਰੇ ਰੰਗ ਤੇ ਥੋੜਾ ਦਾਗ ਵੀ ਪਿਆ ਹੋਵੇ ਨਾ ਟਿਵਾਣਾ ਸਾਹਿਬ, ਜਾਂ ਕੋਈ ਦੂਜਾ ਵੀ ਹੋਵੇ, ਤੇ ਕੋਈ ਬਹੁਤਾ ਫਰਕ ਨਹੀਂ ਪੈਂਦਾ।
ਹੂੰ ਹੂੰ।
ਛੋਟਾ ਮੋਟੇ ਦਾਗ ਦੀ ਖਾਤਰ ਵੀ ਤੁਸੀਂ ਸਰਜਰੀਆਂ ਦੂਜੀਆਂ ਤੀਜੀਆਂ ਕਰਵਾਓਗੇ ਤੇ ਕਈ ਵਾਰੀ ਉਹ ਦਾਗ ਵੱਧ ਵੀ ਜਾਂਦੇ ਆ।
ਜੀ।
ਉਹ ਕਈ ਵਾਰੀ ਕਈ ਤਰ੍ਹਾਂ ਦੇ ਕੇਸ ਇਦਾਂ ਦੇ ਹੁੰਦੇ ਨੇ ਜਿਹੜੇ ਕੰਪਲਿਕੇਸ਼ਨਸ ਬਹੁਤ ਜ਼ਿਆਦੀਆਂ ਆ ਜਾਂਦੀਆਂ ਨੇ।
ਹੂੰ ਹੂੰ
ਨਾਲੇ ਇਹਨਾਂ ਦਾ ਟੈਂਪਰੇਰੀ, ਕੋਈ ਲਾਈਫ ਟਾਈਮ ਇਫੈਕਟ ਨਹੀਂ ਹੁੰਦਾ ਇਹਨਾਂ ਦਾ। ਕੋਈ ਇੰਜੈਕਸ਼ਨ ਵਗੈਰਾ ਤੁਸੀਂ ਲਵਾ ਵੀ ਲਿਓ, ਟੈਂਪਰੇਰੀ ਹੁੰਦਾ ਇੱਕ ਵਾਰੀ।
ਹੂੰ। ਆਹ ਬਹੁਤ ਸਾਰੇ ਦੇਖੋ, ਗੁਰਦਾਸ ਮਾਨ ਦੇ ਨੱਕ ਦੇ ਬਿਲਕੁਲ ਟੌਪ ਤੇ ਐਡਾ ਬੜਾ ਮੌਕਾ ਹੈ, ਕਰਾਉਣ ਨੂੰ ਉਹ ਵੀ ਸਰਜਰੀ ਕਰਾ ਸਕਦਾ ਸੀ, ਪਰ ਨਹੀਂ ਕਰਾਈ, ਕੀ ਫਰਕ ਪੈਂਦਾ ਹੈ ਨਾ?
ਇਸ ਜੀ ਉਹ ਐਕਚੁਅਲੀ ਜਿਹੜੇ ਮੌਕੇ ਵਗੈਰਾ ਹੁੰਦੇ ਨੇ ਨਾ, ਇਹ ਇਹ ਕੀ ਹੁੰਦੇ ਨੇ ਕਿ ਜੇ ਇੱਕ ਵਾਰੀ ਅਸੀਂ ਕੱਢ ਵੀ ਦਿੰਦੇ ਆ ਨਾ, ਤਾਂ ਦੁਬਾਰਾ ਵੱਡੇ ਹੋ ਕੇ ਆ ਜਾਂਦੇ ਨੇ ਫਿਰ ਦੋ ਚਾਰ ਸਾਲ ਬਾਅਦ।
ਹੂੰ ਹੂੰ ਹਾਂ, ਪਰ ਉਹ ਲੋਕ ਹਟਦੇ ਨਹੀਂ ਨਾ, ਕਢਾਉਣਗੇ ਕੋਈ ਕਿੱਦਾਂ ਦਾ ਟ੍ਰੀਟਮੈਂਟ ਕਰ, ਬਚਣਾ ਚਾਹੀਦਾ ਵੈਸੇ ਬੇਲੋੜੇ ਇਸ ਤਰ੍ਹਾਂ ਦੀਆਂ ਚੀਜ਼ਾਂ।
ਤੇ ਐਕਚੁਅਲੀ ਤੇ ਉਹ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਤਾਂ YouTube ਤੇ ਹੀ ਦੱਸੀ ਜਾਂਦੇ ਨੇ, ਇਹ ਲਾ ਲਓ ਜੀ, ਉਹ ਲਾ ਲਓ ਜੀ, ਉਹ ਲਾ ਲਓ, ਤੇ ਲੋਕ ਲਾਉਂਦੇ ਵੀ ਹੈਗੇ।
ਜੀ ਜੀ।
ਤੇ ਡਾਕਟਰ ਜਿਹੜੇ ਹੁੰਦੇ ਨੇ, ਡਾਕਟਰ ਡਾਕਟਰੀ ਲਾਈਨ ਦੇ ਵਿੱਚ ਤੁਸੀਂ ਐਡਵਰਟਾਈਜ਼ਮੈਂਟ ਕਰ ਹੀ ਨਹੀਂ ਸਕਦੇ ਆਪਦੇ ਪ੍ਰੋਡਕਟ ਦੀ।
ਹੂੰ।
ਤੇ ਇੱਥੇ ਤੇ ਰਾਮਦੇਵ ਬਾਬਾ ਕਰੀ ਜਾਂਦਾ,
<laughs> ਹੋਰ ਬਹੁਤ ਹੋ ਗਏ, thank you.
ਇੱਥੇ ਤੇ ਸਾਰੇ ਦੱਸੀ ਜਾਂਦੇ ਆ ਜੀ ਆਹ ਕਰੋ ਤੇ ਤੁਹਾਡਾ ਆਹ ਹੋ ਜਾਊਗਾ, ਆਹ ਕਰੋ ਤੇ ਤੁਹਾਡਾ ਆਹ ਹੋ ਜਾਊਗਾ। ਬੇੜਾ ਗਰਕ ਹੋਇਆ ਪਿਆ ਮੁਲਕ ਦਾ ਸਾਰਾ।
Thank you, ਮਿਹਰਬਾਨੀ।
ਤੇ ਰਹਿੰਦੇ ਖੁੰਦੇ ਅਸੀਂ ਵੀ ਮਤਲਬ ਜਿਹੜੀ ਜਿਹੜੀ ਅਸਲੀ ਸੁੰਦਰਤਾ ਤੋਂ ਪਰੇ ਜਾ ਕੇ ਤੇ ਅਸੀਂ ਨਕਲੀ ਸੁੰਦਰਤਾ, ਨਕਲੀ ਨੈਣਾਂ ਦੇ ਪਿੱਛੇ ਭੱਜੇ ਫਿਰਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਉਹਦੇ ਵਿੱਚ ਮਤਲਬ ਕਾਫੀ ਝੁੱਗਾ ਝਾੜ ਕਰਾਉਣੇ, ਸਿਰਫ ਇੱਕ ਮਿੱਠੇ ਘੱਟ ਕਰ ਦਿਓ, ਆਰਟੀਫਿਸ਼ੀਅਲ ਐਕਸਰਸਾਈਜ਼ ਆਪਣੀ ਲਾਈਫ ਦਾ ਤੁਸੀਂ ਪਾਠ ਪੂਜਾ ਸਮਝ ਲਓ।
ਹੂੰ ਹੂੰ
ਸਤਨਾਮ ਵਾਹਿਗੁਰੂ ਬੋਲਦੇ ਸਿਰੇ ਜਪਜੀ ਸਾਹਿਬ ਦਾ ਪਾਠ ਕਰਦੇ, ਐਕਸਰਸਾਈਜ਼ ਕਰੀ ਜਾਓ ਨਾਲ ਦੀ ਨਾਲ,
ਹੂੰ ਮਨ ਨਿਰਮਲ ਕਰੋ, ਚਿਹਰਾ ਆਪੇ ਨਿਰਮਲ ਹੋ ਜਾਏਗਾ।
ਮਨ ਵੀ ਨਿਰਮਲ ਹੋ ਜਾਊਗਾ, ਤੁਹਾਡਾ ਸਰੀਰ ਵੀ ਨਿਰਮਲ, ਮਨ ਸਭ ਕੁਝ ਨਿਰਮਲ ਹੋ ਜਾਊਗਾ।
Thank you sir.
Secondly ਆ ਤਲੀਆਂ ਤੁਲੀਆਂ ਜਿਹੜੀਆਂ ਚੀਜ਼ਾਂ ਵਾਰ-ਵਾਰ ਆਪਾਂ ਗੱਲ ਕਰਦੇ ਰਹਿੰਦੇ, ਉਹ ਬੰਦ ਕਰ ਦਿਓ।
ਜੀ
ਖੁਰਾਕ ਆਪਣੀ ਦੇ ਵਿੱਚ ਵਿਟਾਮਿਨ, ਮਿਨਰਲਸ, ਇਹ ਜਿਹੜੇ ਨੇ ਸੈਲਡ ਵਗੈਰਾ ਐਡ ਕਰੋ, ਤੁਸੀਂ ਰਿਜ਼ਲਟ ਦੇਖ ਲਿਓ ਖੁਦ।
ਜੀ।
ਬਾਕੀ ਹੁੰਦਾ ਵੀ ਜਿਹੜੇ ਉਹ ਸੱਟ ਪੇਟ ਲਾ ਕੇ ਦਾਗ ਪੈਣਾ ਟਿਵਾਣਾ ਸਾਹਿਬ, ਇਹ ਤੇ ਪਤਾ ਨਹੀਂ ਹੁਣ ਸਰਜਰੀ ਕਰਾ ਕੇ ਬੰਦਾ ਅੜ ਕੇ ਕਿਤੇ ਕੰਧ 'ਚ ਵੱਜ ਜੇ, ਸੱਟ ਦਾ ਫੇਰ ਲੱਗ ਕੇ ਦਾਗ ਪੈ ਸਕਦਾ ਨਾ, ਉਹ ਕਿੰਨਾ ਕੁ ਵੱਡਾ ਕੰਮ ਹੈ।
ਹੂੰ ਬਿਲਕੁਲ। Thank you sir.
Okay ਜਨਾਬ।
Thank you ਜੀ, ਮਿਹਰਬਾਨੀ ਮਿਹਰਬਾਨੀ। ਸੋ ਆਪਣੇ ਨਾਲ ਜੁੜੇ ਸਨ ਡਾਕਟਰ ਮਲਕੀਤ ਸਿੰਘ ਪੱਟੀ ਆਪਣੇ ਨਾਲ ਜੁੜੇ ਸਨ। ਸੋ ਬਿਲਕੁਲ ਇਸ ਦਾ ਜਿਹੜਾ ਵੱਡਾ ਕਾਰੋਬਾਰ ਹੈ ਉਸ ਦੇ ਵਿੱਚ ਬਹੁਤ ਤਬਦੀਲੀਆਂ ਆ ਗਈਆਂ ਨੇ, ਬਹੁਤ ਇਹ ਕਾਰੋਬਾਰ ਵੱਧ ਗਿਆ। ਲਓ ਦੋਸਤੋ, ਆਪਾਂ ਥੋੜ੍ਹਾ ਜਿਹਾ ਪ੍ਰੋਗਰਾਮ ਸਮਾਪਤੀ ਵੱਲ ਨੂੰ ਚੱਲਾਂਗੇ।